ਇਹ ਕਾਫਲਾ ਆ ਗਿਆ ਆ ਦੇਖੋ ਕਾਫਲਾ ਆ ਰਿਹਾ ਹੈ ਆ ਜਾ ਖਾਤਾ ਮੋਰੀ ਦੇਖੀ ਫੇਜੀ ਆਣਾ ਓਕੇ ਆ ਦੇਖੀ ਗੱਡੀ ਚੱਲੀ ਜਾ ਰਹੀ ਹੈ ਉਹ ਵੀ ਮੇ ਕਿਸੇ ਕੋਲ ਉਹ ਉਹ ਤਾਂ ਆ ਗਿਆ ਹਾਂ ਉਹ ਬਰ ਉਹ ਟ੍ਰੱਕ ਕੋਲ ਉਹ ਦੇਖ ਹੂੰ ਉਹਨੂੰ ਵੀ ਜਾਂਦੇ ਚਾਹੁੰਦੇ ਉਹ ਓਹ ਮੇਰਾ ਭਾਈ ਬਾ ਉਹ ਗੱਡੀ ਇਹਨਾਂ ਨੇ ਅੱਗੇ ਗੱਡੀਆਂ ਚੱਕ ਤਾਂ ਲੈਣ ਦੇ ਪਰ ਥੋੜਾ ਜਿਹਾ ਬੈਕ ਤੇ ਥੋੜਾ ਸਟਾਪ ਕਰ ਦਿਓ ਠੀਕ ਥੈਂਕ ਯੂ ਬਾਜੀ ਬਹੁਤ ਅਨੰਦਿੰਦਰਪਾਲ ਸਿੰਘ ਜੀ ਕੀ ਗੱਲ ਬਾਤ ਜੀ ਮੰਤਰੀ ਸਾਹਿਬ ਦਾ ਇਧਰ ਆਇਆ ਕਾਫਲਾ ਜੀ ਇਹਨਾਂ ਨੇ ਇਧਰ ਦੇਖਿਆ ਇਧਰ ਕੀ ਆੜਾ ਕੀ ਨਹੀਂ ਆੜਾ ਇਹਨਾਂ ਨੇ ਯਕਦਮ ਆਪਣਾ ਉਹ ਕਟਿਆ ਕਾਫਲਾ ਦਿਮਗ ਰਵਾੜੀ ਗੱਡੀ ਤੇ ਕਾਰ ਦੇ ਵਿਚਾਰਾ ਮੋਟਰਸਾਈਕਲ ਵਾਲਾ ਉਹਨੇ ਇਹਨਾਂ ਨੂੰ ਪਛਾਣਦੇ ਪਛਾਣਦੇ ਗੱਡੀ ਤੇ ਚੜ੍ਹਤੀ ਜੀ ਜੇ ਸਾਡੇ ਮੰਤਰੀ ਸਾਹਿਬ ਸਹੀ ਹੁੰਦੇ ਤੇ ਕਾਨੂੰਨ ਆਪਣੇ ਉਹ ਕਰਦੇ ਤੇ ਇਹ ਵੇਲੇ ਬੱਚਾ ਵੀ ਚੰਗਾ ਰਹਿਣਾ ਸੀ ਇਹਨਾਂ ਦੀ ਗਲਤੀ ਨਾਲ ਫਿਰ ਇੱਥੇ ਖਲੋਤੇ ਵੀ ਨਹੀਂ ਮੇ ਭਾ ਪੰਤਰੀ ਸਾਹਿਬ ਦਾ ਕਾਫਲਾ ਵੀ ਇੱਥੇ ਹੀ ਮੁੰਡਾ ਇੱਧਰ ਦਾ ਬੜਾ ਕਾਂਡ ਹੋਇਆ ਉਹ ਇੱਥੇ ਖੜੋਤੇ ਵੀ ਨਹੀਂ ਆਉਂਗੇ ਸ਼ੂ ਕਰਦੇ ਮੁੰਡੇ ਛੱਡਾ ਛੱਡਾ ਯਾਨੀ ਵੇਖੋ ਜੀ ਮੁੰਡਾ ਮੌਕੇ ਨੂੰ ਗਿਆ ਪੂਰਾ ਮੌਕੇ ਦੇ ਮੌਕੇ ਦੇ ਪੂਰਾ ਹੋ ਗਿਆ ਤੇ ਆਪਣੇ ਮੰਤਰੀ ਲਾਲ ਚੰਦ ਅਕਤੌੜੀ ਚੰਗ ਜੀ ਹਾਂ ਜੀ ਹਾਂ ਜੀ ਕੀ ਕੀ ਮੁੰਡਾ ਨਹੀਂ ਜਾਣਾ ਜੀ ਜੇ ਇਹਨਾਂ ਦਾ ਕਾਫਲਾ ਰਮਾਨ ਨਾਲ ਇੱਧਰ ਆਂਦਾ ਇਹਨਾਂ ਨੇ ਜੱਕ ਤਾਂ ਮੈਂ ਉਹ ਕੀਤਾ ਜੇ ਸਾਡੇ ਮੰਤਰੀ ਇਹੋ ਜਿਹਾ ਕਾਨੂੰਨ ਔਰ ਨੇ ਨੇ ਅਦੇ ਅਮਚੰਤਾ ਨੇ ਕੀ ਕਰਨਾ ਜੇ ਕੋਈ ਹੁੰਦਾ ਬੰਦਾ ਮਾੜਾ ਨੇ ਹਵਲੇ ਨਾਲ ਘਰੋਂ ਵੀ ਚੋਕਲੇ ਨਹੀਂ ਕੀ ਮੰਗ ਕੀ ਕਰਦੇ ਦੇਖੋ ਆਪਾਂ ਕਰਨਾ ਜੀ ਕਾਨੂੰਨ ਆਪਣੀ ਜੋ ਵੀ ਇੰਨਾ ਦੀ ਹੁੰਦੀ ਹੈ ਕਾਰਵਾਈ ਕਰਨ ਅਗਲੇ ਦਾ ਬੱਚਾ ਗਿਆ ਜੀ ਕੋਈ ਕੁੱਤਾ ਬਿੱਲਾ ਦੇ ਕੋਈ ਗਿਆਣੀ ਮੇਰੇ ਘਰ ਦੇ ਬਿਲਕੁਲ ਸਾਹਮਣੇ ਰਹਿੰਦੇ ਆ ਮੇਰਾ ਪੁੱਤ ਹੀ ਚਾਈ ਲੱਗਦਾ ਔਰ ਦੇਖੋ ਇੰਨਾ ਵਧੀਆ ਬੱਚਾ ਸੀਗਾ ਸਕੂਲ ਨੂੰ ਅੱਜ ਪਹਿਲੇ ਦਿਨ ਕਾਲਜ ਆਇਆ ਔਰ ਬੜੇ ਆਰਾਮ ਨਾਲ ਗੱਡੀ ਚਲਾ ਰਿਹਾ ਸੀਗਾ ਸਾਨੂੰ ਪਤਾ ਕਿ ਬੱਚਾ ਨਹੀਂ ਚਲਾ ਸਕਦਾ ਏ ਤੇਜ਼ ਗੱਡੀ ਬੋਰ ਰਾਮਨ ਆ ਰਿਹਾ ਸੀ ਪਿੱਛੋਂ ਗੱਡੀ ਵਾਲੇ ਆਏ ਆ ਉਹਨਾਂ ਨੇ ਗੱਡੀ ਪਿੱਛੇ ਮਾਰ ਦਿੱਤੀ ਇਦਾਂ ਕਹਿੰਦੇ ਮੰਤਰੀ ਸਾਹਿਬ ਦਾ ਕਾਫਲਾ ਆ ਅਸੀਂ ਦੇਖਿਆ ਨਹੀਂ ਪਰ ਇਹ ਬੰਦੇ ਭਾਈ ਸਾਹਿਬ ਸਾਡੇ ਇਹ ਮੌਕੇ ਤੇ ਗਵਾਏ ਗਏ ਨੇ ਇਹਨਾਂ ਨੇ ਦੇਖਿਆ ਮੰਤਰੀ ਦਾ ਕਾਫਲਾ ਅਗਰ ਸਪੀਡ ਤੋਂ ਘੱਟ ਸਪੀਡ 'ਚ ਹੁੰਦਾ ਤਾਂ ਸ਼ਾਇਦ ਬੱਚੇ ਦੀ ਜਾਨ ਬਚ ਜਿੰਦੀ ਮਾਂ ਪਿਓ ਦਾ ਲੱਕ ਟੁੱਟ ਗਿਆ ਬੋ ਜੀ ਮਾਂ ਪਿਓ ਦੇ ਇੰਨੇ ਮੁਸ਼ਕਲ ਪਾਲਿਆ ਬੱਚਿਆਂ ਨੂੰ ਉਹ ਰਿਸ਼ਾ ਬਵਾ ਕੇ ਮੁੰਡੇ ਚਾਰੇ ਨੇ ਬੜਾ ਗੁਜ਼ਾਰਾ ਕੀਤਾ ਤੁਸੀਂ ਮੌਕੇ ਜਾ ਕੇ ਦੇਖੋ ਅਜੇ ਤੱਕ ਵੀ ਵਿਚਾਰੇ ਇੰਨੇ ਗਰੀਬ ਬੰਜੇ ਆ ਉਹਨਾਂ ਨੇ ਬੱਚਾ ਪਾਲਿਆ ਕਿਦਾਂ ਪਾਲਿਆ ਇਹ ਨਹੀਂ ਪਤਾ ਹੁਣ ਦੇਖੋ ਤੁਸੀਂ ਇਹਨਾਂ ਨੂੰ ਫੈਸਲਾ ਚਾਹੀਦਾ ਇਨਸਾਫ ਚਾਹੀਦਾ ਦੇਖੋ ਜੀ ਇਨਸਾਫ ਦੇ ਵਿੱਚ ਦੇਖੋ ਆ ਕਿੱ데 ਵਿੱਚ ਇਨਸਾਫ ਹੋਣਾ ਚਾਹੀਦਾ ਔਰ ਮੰਤਰੀ ਸਾਹਿਬ ਨੂੰ ਆ ਕੇ ਇੱਥੇ ਉਹਨਾਂ ਨੂੰ ਮਿਲਣਾ ਚਾਹੀਦਾ ਵੀ ਇਹ ਚੀਜ਼ ਉਹਨਾਂ ਦੇ ਚਾਹੀਦਾ ਹੈ ਨਾ ਜਿਹੜਾ ਮੁੰਡਾ ਜੀ ਮੁੰਡਾ ਕਾਲਜ ਵਿੱਚ ਪੜ੍ਹਦਾ ਜੀ ਕਰ ਚਾਹੀਦਾ ਬੋ ਜੀ ਐਦਾਂ ਹੋਣ ਲੱਗੇ ਤਾਂ ਫਿਰ ਤਾਂ ਕੋਈ ਕੋਈ ਗੱਲ ਜਦੋਂ ਉਹ ਮੁੰਡਾ ਜਾ ਰਹੀ ਸੀ ਉਹ ਅੱਗੇ ਬ੍ਰਿਜਾ ਗੱਡੀ ਸੀਗੀ ਤੇ ਪਿੱਛੇ ਟਰੱਕ ਸੀਗਾ ਉਹਨੇ ਬ੍ਰਿਜਾ ਵਾਲੇ ਨੇ ਥੋੜੀ ਪ੍ਰੇਵਾਰੀਤ ਜਦੋਂ ਅੱਗੇ ਟਰੱਕ ਆ ਰਿਹਾ ਸੀ ਉਹਨੇ ਟਰੱਕ ਨੇ ਹਿੱਟ ਕਰਤਾ ਮੋਟਰਸਾਈਕਲ ਨੂੰ ਉਹਦੀ ਮੁੰਡੇ ਦੀ ਜਿਹੜੀ ਆ ਉਹ ਮੌਕੇ ਤੇ ਹੀ ਡੈਥ ਹੋ ਗਈ ਆ ਉਹਦੇ ਲਈ ਅਸੀਂ ਜਿਹੜੇ ਐਫ ਆਈ ਆਰ ਲੋਜ ਕਰ ਰਹੇ ਨੇ ਬੰਦਾ ਜਿਹੜਾ ਆ ਪਾ ਸੀਗਾ ਉਹ ਫੜ ਲਿਆ ਤੇ ਇਮੀਡੀਏਟਲੀ ਜਿਹੜਾ ਅਸੀਂ ਇਹ ਕਾਰਵਾਈ ਕਰ ਰਹੇ ਨੇ ਸਰ ਕਾਜਿਆਂ ਦਾ ਕਹਿਣਾ ਕਿ ਮੰਤਰੀ ਦੇ ਟਾਫੇ ਦੇ ਨਾਲ ਟਕਰਾਏ ਨਹੀਂ ਜੀ ਇਹ ਗਲਤ ਹੈ ਉਹ ਤੋਂ ਬੜੇ ਪਹਿਲੇ ਹੀ ਚਲੇ ਗਏ ਸੀਗੇ ਉਥੋਂ ਤੇ ਇਹ ਗਲਤ ਗਲਤ ਗੱਲ ਆ ਇਹ ਵੈਰੀਫਾਈ ਅਸੀਂ ਕਰ ਲਿਆ ਸਾਰਾ ਇਦਾਂ ਦੀ ਕੋਈ ਗੱਲਬਾਤ ਨਹੀਂ ਕੱਦਨੇ ਰੋਡ ਵੀ ਜਾਮ ਕੀਤਾ ਸੀਗਾ ਤੇ ਰੋਡ ਜਾਮ ਕੀਤਾ ਸੀ ਉਹਨਾਂ ਨੂੰ ਉਹਨਾਂ ਨੂੰ ਸਮਝਾਤਾ ਸਾਰਾ ਕੀ ਦੇਖੋ ਜਿਹਨੇ ਕੀਤਾ ਉਹ ਅਸੀਂ ਫੜ ਲਿਆ ਤੇ ਉਹ ਉਹਨਾਂ ਨੂੰ ਸੈਟੀਸਫਾਈ ਕਰਾ ਕੇ ਤੇ ਅਸੀਂ ਐਫ ਆਈ ਆਰ ਲੌਂਚ ਕਰ ਰਹੇ ਹਾਂ ਓਕੇ